7 ਜਨਵਰੀ 2023 ਤੋਂ ਕੌਮੀ ਇਨਸਾਫ ਮੋਰਚਾ ਲੱਗਿਆ ਕੌਮੀ ਮੁੱਦਿਆਂ ਲੈ ਕੇ। ਸਰਕਾਰਾਂ ਸਾਨੂੰ ਇਨਸਾਫ ਦੇਣ ਲਈ ਤਿਆਰ ਨਹੀਂ। ਸਰਕਾਰਾਂ ਗਣਤੰਤਰ ਦਿਵਸ ਦੇ ਜਸ਼ਨ ਮਨਾ ਰਹੀਆਂ, ਅਸੀਂ ਉਸ ਨੂੰ ਰੋਸ ਵਜੋਂ ਮਨਾਉਣਾ। ਇਹ ਸਿੱਖਾਂ ਨੂੰ ਹੱਕ ਨਹੀਂ ਦਿੱਤੇ ਜਿੰਨੀ ਕੁਰਬਾਨੀਆਂ ਦੇ ਕੇ ਸਿੱਖਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਇਹ ਸਾਡਾ ਕਿਸਾਨ ਹੈ ਜਿਹੜਾ, ਉਹ ਵੀ ਸੜਕਾਂ ਤੇ ਰੁਲ ਰਿਹਾ ਆਪਣੇ ਹੱਕ ਲੈਣ ਲਈ। ਉਸ ਜਿਹੜਾ ਪ੍ਰਗਟ ਹੁੰਦਾ ਉਹ ਕਾਲੇ ਉਸ ਨਾਲ ਹੀ ਹੁੰਦਾ, ਕਿਉਂਕਿ ਕਾਲਾ ਰੰਗ ਹੈ ਜਿਹੜਾ ਉਹ ਰੋਸ ਦਾ ਪ੍ਰਤੀਕ ਹੈ। ਉਹ ਸੰਵਿਧਾਨ ਸਾਨੂੰ ਬਰਾਬਰਤਾ ਦੇ ਹੱਕ ਨਹੀਂ ਦੇ ਰਿਹਾ, ਤਾਂ ਕਿ ਸਰਕਾਰਾਂ ਨੂੰ ਪਤਾ ਲੱਗੇ ਕਿ ਸਿੱਖ ਇਹਨੂੰ ਜਸ਼ਨ ਨਹੀਂ ਮਨਾ ਰਹੇ, ਸਗੋਂ ਰੋਸ ਮਨਾ ਰਹੇ। ਅਸੀਂ 2 ਸਾਲ ਤੋਂ ਸੰਘਰਸ਼ ਕਰ ਰਹੇ ਹਾਂ, ਗੱਲਬਾਤ ਕਰਨ ਨੂੰ ਵੀ ਤਿਆਰ ਨਹੀਂ। ਇਹ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ।
ਕੌਮੀ ਇਨਸਾਫ ਮੋਰਚੇ ਤੇ ਮਹਾਪੰਚਾਇਤ ਚੱਲ ਰਹੀ ਆ, ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਆ। ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਧਰਮੀ ਬਾਪੂ ਗੁਰਚਰਨ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ ਅੱਜ ਮਹਾਪੰਚਾਇਤ ਸੱਦੀ ਆ, ਕਿਹੜੇ ਕਿਹੜੇ ਐਲਾਨ ਕਰਨ ਜਾ ਰਹੇ ਹੋ? ਕਿਉਂਕਿ ਇਕੱਠ ਵੀ ਹੋਏਗਾ, ਕਈ ਜਥੇਬੰਦੀਆਂ ਦੇ ਆਗੂ ਵੀ ਇੱਥੇ ਪਹੁੰਚਣਗੇ।
ਦੇਖੋ, 7 ਜਨਵਰੀ 2023 ਤੋਂ ਕੌਮੀ ਇਨਸਾਫ ਮੋਰਚਾ ਲੱਗਿਆ ਕੌਮੀ ਮੁੱਦਿਆਂ ਲੈ ਕੇ, ਪਰੰਤੂ ਉਹਨਾਂ ਮੁੱਦਿਆਂ ਤੇ ਸਰਕਾਰਾਂ ਸਾਨੂੰ ਇਨਸਾਫ ਦੇਣ ਲਈ ਤਿਆਰ ਨਹੀਂ। ਸਮੇਂ-ਸਮੇਂ ਤੇ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਕਾਲ ਦਿੱਤੀ ਜਾਂਦੀ ਰਹੀ, ਭਾਵੇਂ ਇਹ ਅੱਜ ਦੀ ਜਿਹੜੀ 25 ਜਨਵਰੀ ਦੀ ਮਹਾਪੰਚਾਇਤ ਦੀ ਕਾਲ ਹੈ, ਉਹ ਵੀ ਕੌਮੀ ਇਨਸਾਫ ਮੋਰਚੇ ਵੱਲੋਂ ਦਿੱਤੀ ਗਈ ਸੀ। ਸੋ ਅੱਜ ਸਾਰਿਆਂ ਨੂੰ ਸੱਦਾ ਦਿੱਤਾ, ਆਪਣਾ ਫਰਜ਼ ਸਮਝਦੇ ਹੋਏ ਸੰਗਤਾਂ ਪਹੁੰਚ ਰਹੀਆਂ ਜੀ। ਅੱਜ ਉਹ ਸਾਰਿਆਂ ਦੇ ਵਿਚਾਰ ਲੈ ਕੇ, ਕਿਉਂਕਿ ਅਸੀਂ ਕੋਈ ਵੀ ਪ੍ਰੋਗਰਾਮ ਉਲੀਕਣਾ ਹੁੰਦਾ ਨਾ, ਸੰਗਤਾਂ ਦੀ ਸਲਾਹ ਨਾਲ ਫੈਸਲਾ ਲੈ ਕੇ ਫਿਰ ਅਸੀਂ ਉਲੀਕਦੇ। ਸੋ ਅੱਜ ਜੋ ਵੀ ਸੰਗਤਾਂ ਦੇ ਵਿਚਾਰ ਹੋਣਗੇ, ਉਹਨਾਂ ਨੂੰ ਲੈ ਕੇ ਅਗਲੀ ਰਣਨੀਤੀ ਅਸੀਂ ਕੀ ਤਿਆਰ ਕਰਨੀ ਹੈ। ਪਰੰਤੂ ਇੱਕ ਗੱਲ, ਜਿਹੜਾ ਕੱਲ੍ਹ ਨੂੰ 26 ਜਨਵਰੀ ਹੈ, ਜਿਸ ਦਿਨ 26 ਜਨਵਰੀ 1950 ਨੂੰ ਇਹ ਸੰਵਿਧਾਨ ਬਣਿਆ, ਲਾਗੂ ਹੋਇਆ ਆਜ਼ਾਦ ਭਾਰਤ ਦਾ, ਪਰੰਤੂ ਉਸ ਸੰਵਿਧਾਨ ਨੇ ਸਿੱਖਾਂ ਨੂੰ ਹੱਕ ਨਹੀਂ ਦਿੱਤੇ ਜਿੰਨੀ ਕੁਰਬਾਨੀਆਂ ਦੇ ਕੇ ਸਿੱਖਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਕਿਉਂਕਿ ਪਹਿਲਾ ਧੋਖਾ ਉਸ ਸੰਵਿਧਾਨ ਨੇ ਸਾਡੇ ਨਾਲ ਕਰਿਆ ਵੀ ਉਹ ਸਾਨੂੰ ਸਿੱਖ ਮੰਨਣ ਨੂੰ ਤਿਆਰ ਨਹੀਂ। ਸੋ ਕੱਲ੍ਹ ਨੂੰ ਜਿਹੜਾ ਸਰਕਾਰਾਂ ਗਣਤੰਤਰ ਦਿਵਸ ਦੇ ਜਸ਼ਨ ਮਨਾ ਰਹੀਆਂ, ਅਸੀਂ ਉਸ ਨੂੰ ਰੋਸ ਵਜੋਂ ਮਨਾਉਣਾ, ਕਿਉਂਕਿ ਸਾਡਾ ਕਿਸਾਨ ਹੈ ਜਿਹੜਾ, ਉਹ ਵੀ ਸੜਕਾਂ ਤੇ ਰੁਲ ਰਿਹਾ ਆਪਣੇ ਹੱਕ ਲੈਣ ਲਈ। ਤੇ ਸਾਡਾ ਮੋਰਚਾ ਲੱਗੇ ਨੂੰ 2 ਸਾਲ ਤੋਂ ਉੱਤੇ ਹੋ ਗਿਆ, 2 ਸਾਲ 18 ਦਿਨ ਹੋ ਗਏ। ਸੋ ਸਰਕਾਰਾਂ ਇਨਸਾਫ ਦੇਣ ਲਈ ਤਿਆਰ ਨਹੀਂ। ਇਸ ਲਈ ਜਿਹੜੇ ਸੰਵਿਧਾਨ ਦੇ ਤਹਿਤ ਉਹ ਸਰਕਾਰਾਂ ਬਣਦੀਆਂ, ਉਹ ਸੰਵਿਧਾਨ ਸਾਨੂੰ ਬਰਾਬਰਤਾ ਦੇ ਹੱਕ ਨਹੀਂ ਦੇ ਰਿਹਾ। ਇਸ ਲਈ ਅਸੀਂ ਕੱਲ੍ਹ ਨੂੰ 26 ਜਨਵਰੀ ਨੂੰ ਇਸੇ ਕੌਮੀ ਇਨਸਾਫ ਮੋਰਚੇ ਵਿੱਚ ਰੋਸ ਪ੍ਰਗਟ ਕਰਨਾ ਆਪਣਾ। ਸੋ ਸੰਗਤਾਂ ਨੂੰ ਅਪੀਲ ਹੈ ਮੇਰੀ ਕਿ ਜਿਸ ਤਰ੍ਹਾਂ ਅੱਜ ਤੁਸੀਂ ਹੁਣ ਪਹੁੰਚੇ ਆ ਇੱਥੇ, ਉਸੇ ਤਰ੍ਹਾਂ ਕੱਲ੍ਹ ਨੂੰ 26 ਜਨਵਰੀ ਨੂੰ।
ਤਰੀਕਾ ਕੀ ਹੋਏਗਾ, ਕੀ ਹੋਏਗਾ ਉਹ ਰੋਸ ਤਰੀਕੇ ਕਿਸ ਤਰੀਕੇ ਨਾਲ, ਕਾਲੀਆਂ ਝੰਡੀਆਂ ਨਾਲ ਜਾਂ ਫਿਰ ਕਾਲੇ ਸਿਰ ਤੇ ਦਸਤਾਰਾਂ ਸਜਾ ਕੇ ਕਿਸ ਤਰੀਕੇ ਦੇ ਨਾਲ ਰੋਸ ਜਤਾਓਗੇ?
ਦੇਖੋ, ਰੋਸ ਜਿਹੜਾ ਪ੍ਰਗਟ ਹੁੰਦਾ ਉਹ ਕਾਲੇ ਉਸ ਨਾਲ ਹੀ ਹੁੰਦਾ, ਕਿਉਂਕਿ ਕਾਲਾ ਰੰਗ ਹੈ ਜਿਹੜਾ ਉਹ ਰੋਸ ਦਾ ਪ੍ਰਤੀਕ ਹੈ। ਸੋ ਮੈਂ ਤਾਂ ਅੱਜ ਇਹ ਕਾਲੀ ਪੱਗ ਬੰਨ੍ਹ ਕੇ ਆ ਗਿਆ। ਸੰਗਤਾਂ ਨੂੰ ਇਹੀ ਅਪੀਲ ਹੈ, ਖਾਸ ਕਰਕੇ ਨੌਜਵਾਨਾਂ ਨੂੰ, ਵੀ ਕਾਲੀ ਪੱਗਾਂ ਬੰਨ੍ਹ ਕੇ, ਬੀਬੀਆਂ ਕਾਲੇ ਦੁਪੱਟੇ ਲੈ ਕੇ, ਕਾਲੀਆਂ ਝੰਡੀਆਂ ਲੈ ਕੇ ਅਸੀਂ ਸੰਗਤਾਂ ਨੂੰ ਜਿਸ ਤਰ੍ਹਾਂ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਹੈ ਟਰੈਕਟਰ ਮਾਰਚ ਦੀ, ਉਹ ਟਰੈਕਟਰ ਮਾਰਚ ਉਹਨਾਂ ਨੇ ਰੋਸ ਵਜੋਂ ਹੀ ਕਾਲ ਦਿੱਤੀ ਹੈ। ਸੋ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜਿੱਥੇ ਉਹਨਾਂ ਨੇ ਟਰੈਕਟਰਾਂ ਤੇ ਆਪਣੀ ਜਥੇਬੰਦੀ ਦੇ ਝੰਡੇ ਲਾ ਕੇ ਆਪਣਾ ਰੋਸ ਪ੍ਰਗਟ ਕਰਨਾ, ਉੱਥੇ ਕੌਮੀ ਇਨਸਾਫ ਮੋਰਚੇ ਦਾ ਵੀ ਝੰਡਾ ਲਾਇਆ ਜਾਵੇ, ਨਾਲ ਇੱਕ ਕਾਲਾ ਝੰਡਾ ਜ਼ਰੂਰ ਲਾਇਆ ਜਾਵੇ, ਤਾਂ ਕਿ ਸਰਕਾਰਾਂ ਨੂੰ ਪਤਾ ਲੱਗੇ ਕਿ ਸਿੱਖ ਇਹਨੂੰ ਜਸ਼ਨ ਨਹੀਂ ਮਨਾ ਰਹੇ, ਸਗੋਂ ਰੋਸ ਮਨਾ ਰਹੇ।
ਪੰਜਾਬ ਦੇ ਵਿੱਚ ਧਰਮ ਪਰਿਵਰਤਨ ਸਿਖਰਾਂ ਤੇ ਆ। ਰਿਪੋਰਟਾਂ ਆਈਆਂ ਨੇ ਕਿ 3.5 ਲੱਖ ਦੇ ਕਰੀਬ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਹੋ ਗਿਆ, ਜਿਹੜੇ ਸਿੱਖ ਸੀ ਉਹ ਈਸਾਈ ਬਣ ਗਏ ਨੇ। ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕੀ ਕਾਰਨ ਮੰਨਦੇ ਹੋ, ਕਿਉਂ ਧਰਮ ਪਰਿਵਰਤਨ ਹੋ ਰਿਹਾ?
ਦੇਖੋ, ਇਹ ਸਰਕਾਰਾਂ ਦੀਆਂ ਚਾਲਾਂ ਹੁੰਦੀਆਂ, ਸਾਜ਼ਿਸ਼ਾਂ ਹੁੰਦੀਆਂ, ਕਿਉਂਕਿ ਇਸ ਤਰ੍ਹਾਂ ਕਰਕੇ ਧਰਮ ਪਰਿਵਰਤਨ ਕਰਨਾ, ਉਹਨਾਂ ਨੂੰ ਲਾਲਚ ਦੇ ਕੇ ਬਰਗਲਾ ਕੇ ਕਰਨਾ, ਇਹ ਬਹੁਤ ਵੱਡੀ ਨੁਕਸਾਨਦੇਹ ਹੈ। ਸਭ ਤੋਂ ਵੱਡੀ ਮੈਂ ਤਾਂ ਕਹਿਣਾ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਸਿੱਖਾਂ ਨੂੰ ਇਸ ਪਾਸੇ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਲਾਲਚ 'ਚ ਆ ਕੇ ਬਹੁਤ ਜਣੇ ਆਪਣਾ ਧਰਮ ਛੱਡ ਕੇ ਦੂਜਾ ਧਰਮ ਤਬਦੀਲ ਕਰ ਦਿੰਦੇ ਆ। ਸੋ ਪੰਜਾਬ ਵਾਸਤੇ ਇਸ ਬਹੁਤ ਨੁਕਸਾਨਦੇਹ ਹੈ, ਇਸ ਤੇ ਸਿੱਖਾਂ ਨੂੰ ਵਿਚਾਰ ਕਰਨੀ ਚਾਹੀਦੀ ਹੈ, ਇਸ ਨੂੰ ਕੰਟਰੋਲ ਕਰਨਾ ਚਾਹੀਦਾ।
ਸਰਕਾਰ ਦੇ ਨਾਲ ਕੋਈ ਗੱਲਬਾਤ ਚੱਲੀ? ਕਿਉਂਕਿ ਲੋਕ ਵੀ ਜਾਣਨਾ ਚਾਹੁੰਦੇ ਨੇ, ਪੰਜਾਬ ਦੇ ਲੋਕ, ਕਿ 2 ਸਾਲ ਹੋ ਗਏ ਨੇ ਮੋਰਚਾ ਲੱਗੇ ਨੂੰ, ਕੀ ਕੋਈ ਗੱਲਬਾਤ ਦੇ ਲਈ ਰਾਹ ਪੱਧਰਾ ਹੋਇਆ? ਕੇਂਦਰ ਤੱਕ ਕੋਈ ਪਹੁੰਚ ਹੋਈ? ਕਿਸੇ ਮੰਤਰੀ ਦੇ ਨਾਲ ਮੁਲਾਕਾਤ ਦੇ ਲਈ ਕੋਈ ਸੱਦਾ ਆਇਆ?
ਸਮੇਂ-ਸਮੇਂ ਤੇ ਜਦੋਂ ਵੀ ਕੌਮੀ ਇਨਸਾਫ ਮੋਰਚੇ ਵੱਲੋਂ ਕੋਈ ਪ੍ਰੋਗਰਾਮ ਦੀ ਕਾਲ ਦਿੱਤੀ ਜਾਂਦੀ ਹੈ, ਉਦੋਂ ਸਰਕਾਰ ਦਾ, ਪ੍ਰਸ਼ਾਸਨ ਦਾ ਸੱਦਾ ਹੁੰਦਾ। ਸੋ ਮੀਟਿੰਗਾਂ ਵੀ ਹੁੰਦੀਆਂ ਰਹੀਆਂ। ਪਿਛਲੇ ਦਿਨਾਂ 'ਚ ਵੀ ਮੀਟਿੰਗ ਹੋਈ ਸੀ, ਕਿਉਂਕਿ 7 ਜਨਵਰੀ ਦਾ ਜਿਹੜਾ 2 ਸਾਲ ਹੋਏ ਜਿਸ ਦਿਨ ਅਸੀਂ ਕਾਲ ਦਿੱਤੀ ਸੀ, ਤੇ ਬਹੁਤ ਵੱਡਾ ਇਕੱਠ ਹੋਇਆ। ਸੋ ਸਰਕਾਰਾਂ ਜਿਹੜਾ ਉਸ ਕਾਲ ਦੇ ਤਹਿਤ ਸਾਨੂੰ ਸੱਦਾ ਦਿੰਦੀਆਂ, ਗੱਲਬਾਤ ਹੁੰਦੀ ਹੈ, ਪਰੰਤੂ ਉਹ ਬਾਅਦ ਚ ਮੁੱਕਰ ਜਾਂਦੀਆਂ, ਉਹ ਪੂਰਾ ਨਹੀਂ ਕਰਦੀਆਂ। ਸੋ ਸਰਕਾਰਾਂ ਦੀ ਬਦਨੀਤੀ ਹੈ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇੱਕ ਲੋਕਾਂ ਦਾ ਭੁਲੇਖਾ ਸੀ ਕਿ ਪੰਜਾਬ 'ਚ ਬਦਲਾਅ ਆਵੇਗਾ, ਪਰੰਤੂ ਇਹਨਾਂ ਨੇ ਤਾਂ ਸਾਰਾ ਹੀ ਛਿੱਕੇ ਟੰਗ ਤਿਆ ਜੋ ਇਹਨਾਂ ਨੇ ਕਰਿਆ। ਦੇਖੋ, ਕਿਸਾਨ 11 ਮਹੀਨੇ ਤੋਂ ਬਾਰਡਰਾਂ ਤੇ ਬੈਠਿਆ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਿਆ, ਭਾਈ ਗੁਰਜੀਤ ਸਿੰਘ ਖਾਲਸਾ ਇੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ, ਸਖਤ ਕਾਨੂੰਨ ਬਣਾਉਣ ਦੀ ਮੰਗ ਨੂੰ ਲੈ ਕੇ 400 ਫੁੱਟ ਉੱਚੇ ਟਾਵਰ ਤੇ ਚੜ੍ਹਿਆ, ਸਮਾਣੇ 'ਚ। ਸੋ ਅਸੀਂ 2 ਸਾਲ ਤੋਂ ਸੰਘਰਸ਼ ਕਰ ਰਹੇ ਹਾਂ, ਗੱਲਬਾਤ ਕਰਨ ਨੂੰ ਵੀ ਤਿਆਰ ਨਹੀਂ। ਇਹ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ।
ਕੋਈ ਐਲਾਨ ਕਰੋਗੇ, ਰੂਪਰੇਖਾ ਬਦਲਣੀ ਪਏਗੀ ਮੋਰਚੇ ਦੀ? ਕੀ ਸੋਚਦੇ ਹੋ ਜਥੇਬੰਦੀਆਂ ਜਿਹੜੀਆਂ ਤੁਹਾਡੇ ਨਾਲ ਜੁੜੀਆਂ ਹੋਈਆਂ ਜਾਂ ਆਗੂ ਕੀ ਸੋਚਦੇ ਨੇ ਮੋਰਚੇ ਦੇ, ਕੀ ਰੂਪਰੇਖਾ ਬਦਲਣੀ ਪਏਗੀ? 2 ਸਾਲ ਦੇ ਵਿੱਚ ਕੋਈ ਮੁੱਦਾ ਹੱਲ ਨਹੀਂ ਹੋਇਆ, ਸਿੱਟਾ ਨਹੀਂ ਨਿਕਲਿਆ।
ਦੇਖੋ, ਸਾਰਿਆਂ ਦੀ ਰਾਏ ਲੈ ਕੇ, ਕਿਉਂਕਿ ਇਹ ਮੋਰਚਾ ਕੌਮ ਦਾ, ਕਿਸੇ ਇੱਕ ਦਾ ਮੋਰਚਾ ਨਹੀਂ। ਸਾਰੀ ਜਥੇਬੰਦੀਆਂ ਜਿੰਨੀਆਂ ਸਹਿਯੋਗ ਕਰ ਰਹੀਆਂ, ਭਾਵੇਂ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਕਾਰ ਸੇਵਾ ਸੰਪਰਦਾਵਾਂ, ਪੰਥਕ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ, ਉਹ ਸਾਨੂੰ ਸਮਰਥਨ ਦੇ ਰਹੀਆਂ। ਸੋ ਉਹਨਾਂ ਨਾਲ ਸਾਰਾ ਵਿਚਾਰ ਵਟਾਂਦਰਾ ਕਰਕੇ ਅਗਲਾ ਕੋਈ ਪ੍ਰੋਗਰਾਮ ਤੈਅ ਕੀਤਾ ਜਾਵੇ।
ਬਹੁਤ ਬਹੁਤ ਧੰਨਵਾਦ। ਤਾਂ ਸਰਬੱਤ ਖਾਲਸਾ ਦੇ ਵੱਲੋਂ ਥਾਪੇ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਧਰਮੀ ਪਿਤਾ ਗੁਰਚਰਨ ਸਿੰਘ ਸਾਡੇ ਨਾਲ ਸੀ, ਕਈ ਅਹਿਮ ਗੱਲਾਂ ਸਾਂਝੀਆਂ ਕਰ ਗਏ ਨੇ ਤੇ ਦੂਜੇ ਪਾਸੇ ਜੋ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਹੋਇਆ ਤਾਂ ਉਸ ਨੂੰ ਲੈ ਕੇ ਵੀ ਚਿੰਤਾ ਜ਼ਾਹਰ ਕਰਕੇ ਗਏ ਨੇ। ਉਹਨਾਂ ਦਾ ਕਹਿਣਾ ਕਿ ਐਸਜੀਪੀਸੀ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਨਾਲ ਦੀ ਨਾਲ ਇਹ ਵੀ ਅਪੀਲ ਕਰਕੇ ਗਏ ਨੇ ਕਿ 26 ਜਨਵਰੀ ਨੂੰ ਅਸੀਂ ਰੋਸ ਵਜੋਂ ਮਨਾਵਾਂਗੇ, ਅਸੀਂ ਕਾਲੀਆਂ ਦਸਤਾਰਾਂ ਸਜਾਵਾਂਗੇ ਤੇ ਕਿਸਾਨੀ ਮੁੱਦੇ ਤੇ ਜਿਹੜੇ ਕਿਸਾਨ ਆਗੂ ਲੜ ਰਹੇ ਨੇ, ਜਥੇਬੰਦੀਆਂ ਲੜ ਰਹੀਆਂ ਨੇ, ਕੱਲ੍ਹ ਉਹਨਾਂ ਨੇ ਟਰੈਕਟਰ ਮਾਰਚ ਕਰਨਾ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਕੌਮੀ ਇਨਸਾਫ ਮੋਰਚੇ ਦਾ ਇੱਕ ਝੰਡਾ ਕਿਸਾਨੀ ਦੇ ਨਾਲ ਜ਼ਰੂਰ ਲਗਾਇਆ ਜਾਵੇ, ਕਾਲਾ ਝੰਡਾ ਵੀ ਲਗਾਇਆ ਜਾ ਸਕੇ ਤਾਂ ਕਿ ਸਰਕਾਰਾਂ ਨੂੰ ਪਤਾ ਚੱਲ ਸਕੇ ਕਿ ਰੋਸ ਜਤਾ ਰਹੇ ਨੇ ਲੋਕ, ਇਹ ਇਸ ਸਮੇਂ ਸਰਕਾਰਾਂ ਤੋਂ ਦੁਖੀ ਨੇ। ਇਸ ਤਰੀਕੇ ਦਾ ਸੁਨੇਹਾ ਜਿਹੜਾ ਗੁਰਚਰਨ ਸਿੰਘ ਦੇ ਕੇ ਗਏ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਆਗੂ ਐਲਾਨ ਵੀ ਕਰ ਦੇਣ। ਅੱਜ ਦੇਖਣਾ ਹੋਵੇਗਾ ਕਿ ਸਟੇਜ ਤੋਂ ਕੋਈ ਐਲਾਨ ਕੀਤਾ ਜਾਂਦਾ ਜਾਂ ਨਹੀਂ ਕੀਤਾ ਜਾਂਦਾ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, ਰੋਜ਼ਾਨਾ Spokesman ਟੀਵੀ, ਮੋਹਾਲੀ।